ਕੀ ਉਹ ਨਫ਼ਰਤ, ਜਿਵੇਂ ਤੁਸੀਂ ਕਿਹਾ ਕਿ ਬੱਸ 'ਚ ਜਾਂਦੇ, ਕਿਸੇ ਕਾਲਜ ਜਾਂਦੇ ਮੁੰਡੇ ਦੀ ਪੱਗ ਲਾਹ ਦੇਣੀ ਪਿੱਛੋਂ, ਤਾਂ ਉਹ ਨਫ਼ਰਤ ਆਮ ਆਵਾਮ ਦੇ ਜ਼ਿਹਨ ਤੱਕ ਟਰੈਵਲ ਕਰ ਗਈ ਸੀ, ਜਿਹੜੀ ਸਟੇਟ ਸਪਾਂਸਰਡ ਸੀ, ਜਿਹੜੀ ਨਸਲਕੁਸ਼ੀ ਨੂੰ ਜਨਮ ਦਿੰਦੀ ਹੈ, ਜਿਹੜੀ ਪੋਲੀਟੀਕਲੀ ਸਪਾਂਸਰਡ ਸੀ, ਉਹ ਆਮ ਲੋਕਾਂ 'ਚ ਵੀ ਆ ਗਈ?
ਨਹੀਂ, ਮੈਂ ਇਹ ਨਹੀਂ ਕਹਿ ਸਕਦਾ ਕਿ ਆਮ ਲੋਕਾਂ 'ਚ ਆਈ। ਕੁਝ ਚੁਣਿੰਦਾ ਲੋਕ ਸਨ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇੱਕ ਜ਼ਹਿਨ ਐਦਾਂ ਤਾਂ ਚੁਰਾਸੀ ਦੇ ਵਿੱਚ ਜੋ ਸਾਨੂੰ ਹਿੰਦੂ ਪਰਿਵਾਰਾਂ ਨੇ ਜੋ ਬਚਾਇਆ, ਕਮਾਲ ਸੀ।
ਹੂੰ ਬਹੁਤ ਐਗਜ਼ਾਮਪਲਸ ਨੇ।
ਮੈਂ ਇੰਨੀਆਂ ਸੈਂਕੜੇ ਐਗਜ਼ਾਮਪਲਸ,
ਮੇਰੇ ਆਪਣੇ ਭੂਆ ਜੀ ਗੁੜਗਾਉਂ ਰਹਿੰਦੇ ਆ ਔਰ ਉਹਨਾਂ ਜੇ ਅੱਜ ਉਹ ਫੁੱਫੜ ਜੀ ਦੱਸਦੇ ਆ ਕਿ ਅਸੀਂ ਜਿਉਂਦੇ ਆ ਤਾਂ ਉਹਨਾਂ ਦੇ ਘਰ ਦੇ ਸਾਹਮਣੇ ਇੱਕ ਹਿੰਦੂ ਪਰਿਵਾਰ ਸੀ, ਉਹਨਾਂ ਨੇ ਬਚਾਇਆ।
ਸਾਡੇ ਰਿਲੇਟਿਵ ਸਨ, ਉਹਨਾਂ ਦਾ ਵਿਆਹ ਹੋਇਆ ਸੀ, ਉੱਤਮ ਨਗਰ ਏਰੀਆ ਪੈਂਦਾ ਸਾਡੇ ਲਾਗੇ, ਤੇ ਉਹਨਾਂ ਦੇ ਹਸਬੈਂਡ ਨੂੰ ਮਾਰਿਆ, ਉਹਨਾਂ ਦੇ ਬੱਚਿਆਂ ਨੂੰ ਮਾਰਿਆ। ਇੱਕ ਛੋਟਾ ਜਿਹਾ ਬੱਚਾ, ਉਹਨਾਂ ਦਾ ਸਭ ਤੋਂ ਛੋਟਾ ਬੱਚਾ, ਉਹ ਵਿਹੜੇ 'ਚ ਖੇਲਦਾ ਸੀਗਾ ਤੇ ਉਹਨੂੰ ਮਾਰਨ ਲੱਗੇ ਤੇ ਬਗਲ ਦੇ ਵਿੱਚ ਇੱਕ ਹਿੰਦੂ ਪਰਿਵਾਰ ਰਹਿੰਦਾ ਸੀ। ਉਹ ਬਜ਼ੁਰਗ ਭੱਜ ਕੇ ਆਇਆ, ਕਹਿੰਦਾ ਇਹ ਮੇਰਾ ਪੋਤਾ ਹੈ, ਇਹ ਕਿੱਥੇ ਘੁੰਮਣ ਡਿਆ? ਉਹ ਚੱਕ ਕੇ ਲੈ ਗਿਆ। ਅੱਜ ਉਹ ਬੱਚਾ ਜਵਾਨ ਆ, ਕੰਮਕਾਰ ਸਾਰਾ ਕੁਝ ਕਰ ਰਿਹਾ, ਬਿਜ਼ਨਸ ਕਰ ਰਿਹਾ, ਹਰ ਚੀਜ਼ ਕਰ ਰਿਹਾ। ਬੱਚਾ ਚੱਕ ਕੇ ਕੌਣ ਲੈ ਕੇ ਗਿਆ? ਅਗਰ ਉਹ ਨਹੀਂ ਲੈ ਕੇ ਜਾਂਦੇ ਤਾਂ ਉਸ ਉਸ ਨੂੰ ਵੀ ਮਾਰ ਦਿੱਤਾ ਜਾਂਦਾ, ਕਿਉਂਕਿ ਪਰਿਵਾਰ ਦੇ ਸਾਰੇ ਬੰਦੇ ਮਾਰਤੇ ਸੀ।